ਸਾਨੂੰ ਪਤਾ ਹੈ ਕਿ ਟਾਈਮ ਜਿਹੜਾ ਹੋ ਚੁੱਕਿਆ ਹੈ 27 ਤਰੀਕ ਸੜਕੇ 3 ਵਜੇ ਦਾ ਹੋ ਚੁੱਕਿਆ ਕੱਲ 26 ਤਰੀਕ ਨੂੰ ਸਾਡੇ ਪਿੰਡ ਇਸਮੇਸ਼ ਸਪੋਰਟਸ ਕਲੱਬ ਵੱਲੋਂ ਕਬੱਡੀ ਕੱਪ ਕਰਾਇਆ ਗਿਆ ਸੀ ਠੀਕ ਹੈ ਜਿਸ ਦੇ ਵਿੱਚ ਫਾਈਨਲ ਮੈਚ ਦੇ ਵਿੱਚ ਬਰਸਾਲਪੁਰ ਤੇ ਗੜਿਆਣੇ ਦੀ ਟੀਮ ਪਹੁੰਚੀ ਸੀ ਠੀਕ ਹੈ ਜੀ ਜਿਹਦੇ ਵਿੱਚ ਕਮੇਟੀ ਨੇ ਫੈਸਲਾ ਲਿਆ ਸੀ ਕਿ 30-30 ਰੇਡਾਂ ਵੰਣਗੀਆਂ ਤਾਸੀਂ ਜਿਹੜਿਆਂ ਨਾਮ ਖਿਡਾਰੀਆਂ ਨੂੰ ਦਵਾਂਗੇ ਪਰ ਖਿਡਾਰੀਆਂ ਵੱਲੋਂ ਪ੍ਰੈਸ਼ਰ ਦਿੱਤਾ ਗਿਆ ਖਾਸ ਕਰਕੇ ਗੁਰਵਿੰਦਰ ਕੜਿਆਣਾ ਕੜਿਆਣਾ ਦਰਵਿੰਦਰ ਢਾਗੇ ਵਾਲੇ ਵੱਲੋਂ ਪ੍ਰੈਸ਼ਰ ਦਿੱਤਾ ਗਿਆ ਵੀ ਅਸੀਂ ਇੰਨੀਆਂ ਰੇਟਾਂ ਨਹੀਂ ਪਾਉਣੀ ਹੈਗੀਆਂ ਇਹਨਾਂ ਨੂੰ ਘੱਟ ਕਰੋ ਕਮੇਟੀ ਨੇ 25 ਦਾ ਫੈਸਲਾ ਲਿਆ ਵੀ 25 ਦਾ ਕਰੋ ਉਹਨਾਂ ਨੇ ਫਿਰ ਆਪਸ ਵਿੱਚ ਸਹਿਮਤੀ ਕਰਕੇ 22 ਤੇ 21 ਪੁਆਇੰਟਾਂ ਦੇ ਮੈਚਾਂ ਤੇ ਆਗੇ ਕੀ ਸਾਡੇ 20 ਜਾਂ 21 ਰੇਟਾਂ ਦੇ ਹੀ ਅਸੀਂ ਮੈਚ ਖੇਡਾਂਗੇ ਤੇ ਜਦੋਂ ਪਹਿਲੀ ਰੇਡ ਪਈ ਜਦੋਂ ਪਹਿਲੀ ਰੇਡ ਪਈ ਉਹ 1.5 ਨੰਬਰ ਦੀ ਰੇਡ ਸੀਗੀ ਬਰਸਾਲਪੁਰ ਵੱਲੋਂ ਰੇਡ ਪਾਈ ਗਈ ਹੈ ਤੇ ਆਪਣੀ ਦੂਜੀ ਜਿਹੜੀ ਟੀਮ ਸੀਗੀ ਕੜਿਆਣਾ ਉਹਨਾਂ ਦੇ ਜਾਫੀ ਵੱਲੋਂ ਜੱਫਾ ਲਾਇਆ ਗਿਆ ਸੀ ਬਟ ਜਿਹੜਾ ਸਾਡਾ ਰੈਫਰੀ ਸੀਗਾ ਉਹਦੇ ਵੱਲੋਂ ਜਿਹੜਾ ਫੈਸਲਾ ਦਿੱਤਾ ਗਿਆ ਉਹ ਆਪਣਾ ਵਰਸਾਲਪਰ ਦੀ ਟੀਮ ਨੂੰ ਦਿੱਤਾ ਗਿਆ ਤੇ ਬਟ ਜਿਹੜੀ ਦੂਸਰੀ ਟੀਮ ਸੀਗੀ ਸਾਡੀ ਉਹਨਾਂ ਨੇ ਉਹ ਚੀਜ਼ ਤੇ ਹੋਲਡ ਲਿਆ ਕਿ ਇਹ ਪੁਆਇੰਟ ਦਾ ਮਸਲਾ ਹੈ ਤੇ ਉਹ ਪੁਆਇੰਟ ਐਂਡ ਤੱਕ ਹੋਲਡ ਰਿਹਾ ਜਦੋਂ ਮੈਚ ਵੀ ਰੈਡਾਂ ਦੇ ਪਹੁੰਚ ਗਿਆ 20 ਪੁਆਇੰਟਾਂ ਦੇ ਪਹੁੰਚ ਗਿਆ ਤਾਂ ਉਸ ਟਾਈਮ ਰੈਫਰੀ ਨੇ ਪਰ ਸਾਲ ਪਰ ਦੀ ਟੀਮ ਨੂੰ ਇਹ ਕਹਤਾ ਕਿ ਤੁਸੀਂ ਜਿੱਤ ਗਏ ਆਪਣੇ ਪਾ ਲ ਮੈਚ ਖਤਮ ਕਰਤਾ ਤੇ ਉਹਨਾਂ ਨੇ ਜਿਹੜਾ ਹੋਲਡ ਵਾਲਾ ਪੁਆਇੰਟ ਸੀਗਾ ਉਹ ਉਹਨਾਂ ਦੇ ਖਾਤੇ ਵਿੱਚ ਦੇਤਾ ਬਟ ਜਦੋਂ ਕਮੇਟੀ ਨੇ ਤੇ ਦਰਸ਼ਕਾਂ ਨੇ ਸਾਰਿਆਂ ਨੇ ਵਾਰ-ਵਾਰ ਰੀਪਲੇ ਦੇਖਿਆ ਪੰਜ ਵਾਰੀ ਅਸੀਂ ਰੀਪਲੇ ਚਲਾਇਆ ਹੋਊਗਾ ਘੱਟੋ-ਘੱਟ ਤੇ ਬਕਾਇਦਾ ਸਲੋ ਕਰਕੇ ਵੀਡੀਓ ਜ਼ੂਮ ਕਰਕੇ ਦੇਖਿਆ ਤੁਸੀਂ ਵੀ ਦਰਸ਼ਕ ਵੀਰ ਵੀ ਦੇਖ ਸਕਦੇ ਆ ਉਹਨੂੰ ਠੀਕ ਆ ਅੱਜ ਵੀ ਉਹ ਲਾਈਵ ਤੇ ਪਿਆ ਸਟਾਰ ਫੱਦੇ ਤੇ ਪਿਆ ਠੀਕ ਹੈ 1 2 3 ਤੇ ਪਿਆ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਹੁਣ ਤੱਕ ਸਾਰਾ ਮੇਲਾ ਦੇਖਦੇ ਆਏ ਹੋ ਉਹਦੇ ਵਿੱਚ ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਕਮੇਟੀ ਦੇ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਹੈਗੀ ਅਸੀਂ ਸਾਰਾ ਚੈੱਕ ਕਰਕੇ ਜਿਹੜਾ ਬੈਸਟ ਜਾਤੀ ਦਾ ਟਰੈਕਟਰ ਐਲਾਨ ਕੀਤਾ ਉਹ ਆਪਣਾ ਕੜਿਆਲੇ ਦੀ ਟੀਮ ਦੇ ਪ੍ਰਤਾਪ ਨੂੰ ਦਿੱਤਾ ਕਿਉਂਕਿ ਉਹ ਉਹਦਾ ਬਣਦਾ ਸੀਗਾ ਬਟਕਾ ਗਿਆਲਾ ਗਰਵਿੰਦਰ ਸਿੰਘ ਕਹਿੰਦਾ ਵੀ ਇਹ ਮੇਰਾ ਬਣਦਾ ਸੀਗਾ ਉਹ ਇੱਕ ਪੁਆਇੰਟ ਪਿੱਛੇ ਹੀ ਹੋਇਆ ਜਦੋਂ ਪੁਆਇੰਟ ਉਹ ਦੂਸਰੀ ਟੀਮ ਨੂੰ ਚਲੇ ਗਿਆ ਤਾਂ ਵੀ ਚਾਰ ਰੇਟਾ ਘਟੋ ਘਟ ਰਹੇ ਨਹੀਂ ਸੀਗੀਆਂ ਪੈਣ ਤੇ ਦੋ ਦੋ ਰੇਟਾ ਹੋਰ ਪੈਣੀਆਂ ਸੀ ਬਟ ਉਹ ਨਾ ਉਹ ਖੇਲਣ ਆਏ ਆ ਕਮੇਟੀ ਉਰੇ 2 ਘੰਟੇ ਮਾਈਕ ਚੋਂ ਅਨਾਉਂਸਮੈਂਟ ਕਰਦੀ ਰਹੀ ਆ ਵੀ ਤੁਸੀਂ ਆਓ ਬਾਕੀ ਦਾ ਮੈਚ ਖੇਡੋ ਫਿਰ ਫੈਸਲਾ ਅਸੀਂ ਕਰ ਸਕੀਏ ਬਟ ਉਹ ਨਹੀਂ ਆਏ ਤੇ ਹੁਣ ਉਹ ਇਹੀ ਚੀਤੇ ਆੜੇ ਹੋਏ ਨੇ ਕਿ ਜਿਹੜਾ ਟਰੈਕਟਰ ਸਾਡਾ ਬਣਦਾ ਤੇ ਸਾਨੂੰ ਦੋ ਸਾਡੇ ਕੋਲ ਉਹਨਾਂ ਦਾ ਫਸਟ ਪ੍ਰਾਈਜ਼ ਬਣਦਾ ਸੀਗਾ 75000 ਰੁਪਿਆ ਨਾਮ ਹੈ ਤੇ ਉਹਨਾਂ ਦੇ ਟੀਮ ਦਾ ਬੈਸਟ ਟਰੈਕਟਰ ਹੈ ਇੱਕ ਆ ਟਰੈਕਟਰ ਸਾਡੇ ਕੋਲ ਖੜਾ ਤੁਸੀਂ ਦੇਖ ਸਕਦੇ ਹੋ ਇਹ ਵੀ ਉਹ ਲੈ ਕੇ ਗਏ ਗੁਰਵਿੰਦਰ ਕਾਗਿਆਣ ਦੀਆਂ ਰੇਡਾਂ ਤੇ 47000 ਰੁਪਿਆ ਜੱਫੇ ਤੇ ਲੱਗਿਆ ਸੀ ਉਹਨੀਆਂ ਜੱਫੇ ਤੇ ਤੇ ਉਹ ਜੱਫਾ ਵੀ ਜਿਹੜਾ ਪੈਸਾ ਬਣਦਾ ਉਹ ਵੀ ਨਹੀਂ ਉਹ ਲੈ ਕੇ ਗਿਆ ਸਾਰਾ ਠੀ ਸਾਡੇ ਕੋਲ ਛੱਡ ਕੇ ਗਿਆ ਸਾਡੇ ਕੋਲ ਤਿਆਰ ਖੜੀ ਆ ਉਹ ਜਦੋਂ ਮਰਜੀ ਆ ਕੇ ਲਿਆ ਸਕਦੇ ਨੇ ਪਹਿਲਾ ਨਾਮ ਉਹਨਾਂ ਦਾ 75000 ਹੈ ਇੱਕ ਉਹਨਾਂ ਦਾ ਰੇਟਰ ਉਹਦਾ ਇਹ ਟਰੈਕਟਰ ਬਣਦਾ ਠੀਕ ਹੈ ਜੀ ਜੇ ਤੁਹਾਨੂੰ ਕੋਈ ਚਿਕਾ ਕਮੇਟੀ ਇਹਦੇ ਵਿੱਚ ਗਲਤ ਲੱਗਦੀ ਆ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਇਸ ਲਾਈਵ ਤੇ ਕਿ ਕਮੇਟੀ ਦਾ ਕਿਤੇ ਕੋਈ ਤਸੂਰ ਹੈਗਾ ਜਾਂ ਤੁਸੀਂ ਲਾਈਵ ਨੂੰ ਖੁਦ ਵੀ ਦੇਖ ਸਕਦੇ ਹੋ ਕਿ ਕਿੱਥੇ ਕਮੇਟੀ ਗਲਤ ਆ ਜਿਹੜਾ ਫੈਸਲਾ ਅਸੀਂ ਲਿਆ ਬਿਲਕੁਲ ਸਹੀ ਲਿਆ ਬਟ ਉਹ ਚਾਹੁੰਦਾ ਗੁਰਵਿੰਦਰ ਜਾਣ ਜਾਣ ਕੇ ਕਰ ਰਿਹਾ ਹੈ ਕਿ ਇਹ ਜਿਹੜਾ ਟਰੈਕਟਰ ਹੈ ਜਾਫੀ ਵਾਲੋ ਮੈਨੂੰ ਦਿੱਤਾ ਜਾਵੇ ਜਦੋਂ ਕਿ ਉਹ ਉਹਦਾ ਬਣਦਾ ਨਹੀਂ ਐ ਦਰਸ਼ਕਾਂ ਨੇ ਵੀ ਦੇਖਿਆ ਫੈਸਲਾ ਵੀ ਦਿੱਤਾ ਐ ਕਮੇਟੀ ਨੇ ਵਿਚਾਰੇ ਨੇ ਦੇਖਿਆ ਲਈ ਅਸੀਂ ਘੱਟੋ ਘੱਟ ਪੰਜਵਾ ਦੇਖਿਆ ਰੀਪਲੇ ਕਰਕੇ ਤੇ ਅਸੀਂ ਹਜੇ ਤੱਕ ਇੱਥੇ ਖੜੇ ਆ ਉਹਨਾਂ ਦਾ ਵੇਟ ਕਰ ਰਹੇ ਆ ਵੀ ਉਹ ਆਪਣਾ ਨਾਮ ਲੈ ਕੇ ਜਾਣ ਸਾਡੇ ਕੋਲੋਂ ਕਮੇਟੀ ਟਾਈਮ ਦੇਖ ਲਓ ਤੁਹਾਨੂੰ ਘੜੀ ਦੇ ਨੋਟ ਕਰਵਾਦਣੇ ਆ ਸਵਾ 3 ਹੋ ਗਏ ਨੇ 27 ਤਰੀਕ ਹੋ ਗਈ ਐ 26 ਤਰੀਕ ਨੂੰ ਸਾਡਾ ਮੈਸੇਜ ਫੋਨ ਚ ਫੋਨ ਮਿਲ ਕੇ ਦਿਖਾ ਬਾਈ ਇੱਕ ਵਾਰ ਠੀਕ ਐ ਜੀ ਤੇ ਆਪਣਾ ਬੈਸਟ ਰੇਟ ਨਾਲ ਆ ਟਰੈਕਟਰ ਤੇ ਨਾਮ ਤੇ ਜੋ ਉਹਨਾਂ ਦੀਆਂ ਰੇਡਾਂ ਦੇ ਪੈਸੇ ਲੱਗੇ ਸੀਗੇ 47000 ਰੁਪਏ ਸਾਡੇ ਕੋਲ ਪਿਆ ਸਾਡੇ ਕੋਲ ਜਦੋਂ ਮਰਜ਼ੀ ਆ ਕੇ ਲਿਜਾ ਸਕਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਚਲੋ ਬਣ ਗਿਆ ਦੇਖੀ ਕਿ ਕਰਦਾ ਬੋਲ ਬੋਲ ਕਰਦਾ ਚਲ ਜੀ ਗੱਲ ਤਾਂ ਜਾਨੇ ਤਰਾਂ ਇੱਕ ਮਿੰਟ ਵੀਰੇ ਆਪਨੀ ਟਰੌਫੀ ਜਿੱਤੀ ਜਿਹੜਾ ਨਾ ਪ੍ਰਾਈਜ਼ ਵੀ ਆ ਗਿਆ ਹਾਂ ਆ ਦੇਖੋ ਵੀਰੇ ਉੱਥੇ ਲੋ ਟਰੈਕਟਰ ਕੋਲ ਜੀ ਅਰਕਰ ਕੇ ਨੂੰ ਹਾਂਜੀ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਆਪਣੇ ਚੈਨਲ ਤੇ ਲੈ ਕੇ ਆਉਣੇ ਆ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ ਧੰਨਵਾਦ